ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਚੰਡਾਲ ਨੂੰਹਾਂ ਵਿੱਚ ਪ੍ਰੀਤ ਤੇ ਸੰਦੀਪ ਹੁਣ ਬਹੁਤ ਪਛਤਾ ਰਹੀਆਂ ਹਨ, ਕਿਉਂਕਿ ਹੁਣ ਬੇਬੇ ਤੇ ਬਾਪੂ ਜੀ ਹਮੇਸ਼ਾ ਵਾਸਤੇ ਇਹ ਸਾਰਾ ਕੁਝ ਛੱਡ ਕੇ ਪਿੰਡ ਜਾ ਰਹੇ ਹਨ। ਪਰ ਇਸ ਗੱਲ ਦਾ ਜਿੰਨਾ ਪਛਤਾਵਾ ਪ੍ਰੀਤ ਤੇ ਸੰਦੀਪ ਨੂੰ ਹੋ ਰਿਹਾ ਹੈ, ਇਸ ਦਾ ਪਾਲੀ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਸਿਰਫ ਇਸ ਗੱਲ ਬਾਰੇ ਤਾਂ ਪ੍ਰੀਤ ਤੇ ਸੰਦੀਪ ਹੀ ਜਾਣਦੀਆਂ ਨੇ, ਪਰ ਹੁਣ ਇਹਨਾਂ ਦੀ ਕਿਸੇ ਗੱਲ ਤੇ ਕੋਈ ਵਿਸ਼ਵਾਸ ਨਹੀਂ ਕਰ ਰਿਹਾ। ਜਦੋਂ ਪਾਲੀ ਸਾਰਾ ਸਮਾਨ ਬੇਬੇ ਜੀ ਦਾ ਘਰੋਂ ਚੱਕਣ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਉਹਨਾਂ ਦੇ ਕੱਪੜਿਆਂ ਨੂੰ ਇੱਦਾਂ ਉੱਲੀ ਲੱਗੀ ਹੋਈ ਹੈ ਜਿਵੇਂ ਕਦੀ ਕਿਸੇ ਨੇ ਦੇਖੇ ਹੀ ਨਾ ਹੋਣ। ਉਹਨਾਂ ਦੇ ਕੱਪੜੇ ਇੱਕ ਪਾਸੇ ਗੁੱਛਾ ਮੁੱਛਾ ਕਰਕੇ ਸਿੱਟੇ ਹੋਏ ਸੀ। ਤਾਂ ਬੇਬੇ ਜੀ ਕਹਿੰਦੇ ਨੇ ਕਿ ਹਾਂ, ਕਿ ਮੈਂ ਤਾਂ ਉਦੋਂ ਦੀ ਦੇਖਿਆ ਹੀ ਨਹੀਂ, ਮੈਂ ਤਾਂ ਬਿਮਾਰ ਬੇਹੋਸ਼ ਰਹਿਣ ਲੱਗ ਪਈ ਸੀ, ਮੈਨੂੰ ਤਾਂ ਹੋਸ਼ ਹੀ ਨਹੀਂ ਹੁੰਦੀ ਸੀ ਕਿ ਮੈਂ ਕਿੱਥੇ ਹਾਂ ਤੇ ਮੇਰਾ ਸਮਾਨ ਕਿੱਥੇ ਹੈ। ਤੇ ਜਾਂਦੀ ਵਾਰ ਬੇਬੇ ਜੀ ਵਿੱਕੀ ਨੂੰ ਕਹਿੰਦੇ ਨੇ ਕਿ ਇਹ ਚਾਹੇ ਬਾਹਰੋਂ ਆਈਆਂ ਹਨ, ਪਰ ਤੂੰ ਤਾਂ ਮੇਰਾ ਢਿੱਡੋਂ ਜੰਮਿਆ ਪੁੱਤ ਹੈ, ਆਖਰੀ ਵਾਰ ਮੇਰੇ ਨਾਲ ਮਿਲ ਲੈ, ਪਤਾ ਨਹੀਂ ਹੁਣ ਮੈਂ ਜੀਂਦੇ ਜੀ ਦੁਬਾਰਾ ਤੈਨੂੰ ਕਦੀ ਮਿਲਾਂਗੀ ਵੀ ਜਾਂ ਨਹੀਂ। ਤੇ ਦੂਜੇ ਪਾਸੇ ਕੰਵਲ ਬਾਪੂ ਜੀ ਨੂੰ ਮਖੌਲ ਕਰਦਾ ਹੈ ਕਿ ਹੁਣ ਤੁਸੀਂ ਅਮਰੀਕਾ ਜਾ ਕੇ ਮੈਨੂੰ ਵੀ ਉੱਥੇ ਬੁਲਾ ਲਿਓ ਤੇ ਮੈਂ ਤੁਹਾਨੂੰ ਉੱਥੇ ਹੀ ਮਿਲਣ ਆਵਾਂਗਾ। ਤੇ ਬਾਪੂ ਜੀ ਕਹਿੰਦੇ ਨੇ ਕਿ ਤੁਸੀਂ ਇੱਥੇ ਤਾਂ ਸਾਡੀ ਬਾਤ ਪੁੱਛੀ ਨਹੀਂ, ਉੱਥੇ ਜਾ ਕੇ ਤੁਸੀਂ ਸਾਨੂੰ ਕੀ ਪੁੱਛਣਾ ਹੈ। ਸਾਰੇ ਜਣੇ ਰੋਂਦੇ ਹੋਏ ਆਪਣਾ ਘਰ ਛੱਡਦੇ ਹਨ। ਤੁਹਾਨੂੰ ਪਤਾ ਹੀ ਹੈ ਕਿ ਆਪਣਾ ਘਰ ਛੱਡਣਾ ਬਹੁਤ ਔਖਾ ਹੈ। ਜਦੋਂ ਲੋਕ ਬਾਹਰ ਜਾਂਦੇ ਹਨ ਤਾਂ ਦੂਸਰਿਆਂ ਨੂੰ ਇੱਦਾਂ ਲੱਗਦਾ ਹੈ ਕਿ ਇਹ ਇੱਥੋਂ ਜਾ ਰਹੇ ਹਨ ਤੇ ਬਹੁਤ ਖੁਸ਼ ਹਨ, ਪਰ ਜਿਹੜਾ ਬੰਦਾ ਜਾ ਰਿਹਾ ਹੁੰਦਾ ਹੈ ਉਸ ਨੂੰ ਹੀ ਪਤਾ ਹੁੰਦਾ ਹੈ ਕਿ ਜਿੱਥੇ ਉਹ ਰਿਹਾ, ਜੰਮਿਆ, ਪਲਿਆ, ਵਿਆਹਿਆ, ਜਦੋਂ ਉਹ ਉਸ ਧਰਤੀ ਨੂੰ ਹਮੇਸ਼ਾ ਲਈ ਛੱਡ ਕੇ ਜਾਂਦਾ ਹੈ ਤਾਂ ਉਹ ਦੁੱਖ ਸਿਰਫ ਉਹ ਇਨਸਾਨ ਹੀ ਸਮਝ ਸਕਦਾ ਹੈ। ਤੇ ਬੇਬੇ ਤੇ ਬਾਪੂ ਜੀ ਸੋਨੂੰ ਨੂੰ ਵੀ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਤੂੰ ਅੱਜ ਤੱਕ ਸਾਡਾ ਬਹੁਤ ਸਾਥ ਦਿੱਤਾ, ਤੂੰ ਸਾਨੂੰ ਹਰ ਥਾਂ 'ਤੇ ਅੱਗੇ ਰੱਖਿਆ, ਪਰ ਹੁਣ ਸਾਡਾ ਸਾਥ ਇੱਥੇ ਤੱਕ ਹੀ ਸੀ। ਅਸੀਂ ਹੁਣ ਹਮੇਸ਼ਾ ਲਈ ਜਾ ਰਹੇ ਹਾਂ ਤੇ ਸ਼ਾਇਦ ਕਦੀ ਵਾਪਸ ਨਹੀਂ ਆਵਾਂਗੇ, ਪਰ ਸਾਡੇ ਮਰਨ ਤੋਂ ਬਾਅਦ ਜਿਹੜੀਆਂ ਸਾਡੀਆਂ ਅਰਥੀਆਂ ਹਨ ਉਹ ਤੁਸੀਂ ਇੱਥੇ ਹੀ ਤਾਰਿਓ, ਇੰਡੀਆ ਵਿੱਚ ਹੀ ਤਾਰਿਓ। ਹੁਣ ਦੇਖਦੇ ਹਾਂ ਅੱਗੇ ਕੀ ਬਣਦਾ ਹੈ।